ਥਾਣਾ ਸਦਰ rajpura ਦੇ ਨਵੇਂ ਐਸਐਚਓ ਸਬ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣਾ ਅਹੁਦਾ ਸੰਭਾਲ ਲਿਆ ਹੈ। ਇਸ ਤੋਂ ਪਹਿਲਾਂ ਸਬ ਇੰਸਪੈਕਟਰ ਗੁਰਮੀਤ ਸਿੰਘ ਥਾਣਾ ਸ਼ੁਤਰਾਣਾ ਵਿਖੇ ਬਤੌਰ ਐਸਐਚਓ ਵਜੋਂ ਸੇਵਾਵਾਂ ਨਿਭਾ ਚੁੱਕੇ ਹਨ। ਨਾਲ ਹੀ rajpura ਸੀਆਈਏ ਸਮੇਤ ਸੀਆਈਏ ਖੰਨਾ ਵਿੱਚ ਵੀ ਇਸ ਤੋਂ ਪਹਿਲਾਂ ਆਪਣੀ ਸੇਵਾਵਾਂ ਨਿਭਾਈਆਂ ਹਨ। ਇਸ ਮੌਕੇ ਹੋਰ ਉਹਨਾਂ ਕੀ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਹਾਂਜੀ, ਮੈਂ ਅੱਜ ਹੀ ਇੱਥੇ ਜਿਹੜਾ ਐਸਐਚਓ ਸ਼ੁਤਰਾਣੇ ਤੋਂ ਐਸਐਚਓ ਸਦਰ rajpura ਦਾ ਜਿਹੜਾ ਚਾਰਜ ਸੰਭਾਲਿਆ। ਮੈਂ ਇੱਥੇ ਪਹਿਲਾਂ ਵੀ ਸੀਆਈਏ ਇੰਚਾਰਜ ਰਹਿ ਕੇ ਗਿਆ ਕਿ ਜਿੰਨੇ ਵੀ ਕੋਈ ਮਾੜੇ ਅਨਸਰ ਨੇ, ਉਹਨਾਂ ਨੂੰ ਮੇਰੇ ਵੱਲੋਂ ਤੁਹਾਡੇ ਥਰੂ ਜਿਹੜਾ ਹੈ ਮੈਸੇਜ ਹੈ ਕਿ ਜਾਂ ਤਾਂ ਆਪਣਾ ਕੰਮ ਛੱਡ ਦਿਓ, ਨਹੀਂ ਤਾਂ ਫਿਰ ਸਲਾਖਾਂ ਦੇ ਪਿੱਛੇ ਜਾਣ ਦੀ ਆਪਣੀ ਜਿਹੜੀ ਹੈ ਤਿਆਰੀ ਕਰੋ। ਕਿ ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕਰੂਗਾ, ਕੋਈ ਨਸ਼ੇ ਦਾ ਸੌਦਾਗਰ ਕਰੂਗਾ ਜਾਂ ਕੋਈ ਚੋਰੀ ਕਰੂਗਾ, ਉਹਦੇ ਲਈ ਅਸੀਂ ਪੂਰੀ ਜਿਹੜੀ ਸਖਤ ਕਾਰਵਾਈ।
ਇਹ rajpura ਜਿਹੜਾ ਸ਼ਹਿਰ ਹੈਗਾ ਜੀ, ਇਹ ਹਰਿਆਣੇ ਤੋਂ ਫੋਰਨ ਐਂਟਰੀ ਦਾ ਜਿਹੜਾ ਕਿ ਮੁੱਖ ਦੁਆਰ ਹੈਗਾ ਇਹ, ਤੇ ਇੱਥੋਂ ਵੀ ਬਹੁਤ ਜ਼ਿਆਦਾ ਨਸ਼ਾ ਜਾਂ ਕੋਈ ਨਿਕਲਦੀ ਆ, ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਜਿਹੜਾ ਹੈ ਇੱਥੇ ਆਪਣਾ ਸਮੇਂ ਸਮੇਂ ਸਿਰ ਜਿਹੜਾ ਨਾਕਾਬੰਦੀ ਕਰਦੇ ਹਾਂ ਪੂਰੀ। ਹੁਣ ਵੀ ਸਖਤਾਈ ਕੀਤੀ ਜਾਊਗੀ, ਬਾਰਡਰ 'ਤੇ ਵੀ ਨਾਕਾ ਲੱਗਦਾ, ਅਸੀਂ ਵੀ ਲਾਉਂਦੇ ਹਾਂ, ਸਿਟੀ ਵਾਲੇ ਵੀ ਲਾਉਂਦੇ ਨੇ। ਜਦੋਂ ਵੀ ਕੋਈ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਆਊਗੀ ਜਾਂ ਅਸੀਂ ਅਚਨਚੇਤ ਨਾਕੇ ਦੇ ਵਿੱਚ ਕੋਈ ਬੰਦਾ ਫੜਿਆ ਜਾਊਗਾ, ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਉਹਨੂੰ ਰੋਕਣ ਦੀ ਪੂਰੀ ਜਿਹੜੀ ਹੈ ਕੋਸ਼ਿਸ਼ ਕਰਾਂਗੇ।
ਸਰ, ਕੀ ਕਹਿਣਾ ਹੈ ਆਸੇ ਪਾਸੇ ਜਿਹੜੇ ਸਦਰ ਵਾਲਿਆਂ ਨੂੰ, ਮਤਲਬ ਜਿਹੜੇ ਸ਼ਰਾਰਤੀ ਅਨਸਰ ਹੈ ਤੇ ਜਿਹੜੇ ਵੀ ਗਲਤ ਗਤੀਵਿਧੀਆਂ ਕਰਦੇ ਆ, ਤੁਹਾਡੇ ਵੱਲੋਂ ਕੀ ਸੰਦੇਸ਼?
ਅਸੀਂ ਜੀ ਆਮ ਜਨਤਾ ਨੂੰ ਅਸੀਂ ਜਿਹੜਾ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜੀ ਸਰਕਾਰ ਹੈ, ਸਰਕਾਰ ਦੇ ਨਾਲ ਇਹ ਸਾਰਾ ਸਿਸਟਮ ਹੁੰਦਾ। ਜਿਹੜਾ ਕੋਈ ਮਾੜਾ ਬੰਦਾ ਹੈ, ਚਾਹੇ ਕੋਈ ਵੀ ਹੈ, ਚਾਹੇ ਉਹ ਲੁੱਟ ਖੋਹ ਕਰਦਾ, ਚਾਹੇ ਕੋਈ ਚਾਰ ਸੌ ਵੀਹ ਦਾ ਕੰਮ ਕਰਦਾ ਜਾਂ ਕੋਈ ਨਸ਼ੇ ਦਾ ਕਰਦਾ, ਉਹ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰਕੇ ਉਹਦੇ ਕਾਨੂੰਨ ਮੁਤਾਬਕ ਜਿਹੜੀ ਆ ਅੰਦਰ ਭੇਜੇ।
ਇੱਕ ਪੰਜਾਬ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਸੰਬੰਧ ਵਿੱਚ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਹੈ ਇਹੀ ਸੰਬੋਧਨ ਕਰਦਾ ਕਿ ਜਿਹੜੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਜਿਹੜਾ ਹੈ ਨਸ਼ੇ ਦੇ ਦਲਦਲ ਵਿੱਚ ਫਸ ਚੁੱਕਿਆ, ਉਹਨੂੰ ਲਿਆ ਕੇ ਜਾਂ ਤਾਂ ਉਹਦਾ ਟ੍ਰੀਟਮੈਂਟ ਕਰਾਉਣ ਜਾਂ ਉਹਨੂੰ ਕਿਤੇ ਦਾਖਲ ਕਰਾਉਣ, ਜਾਂ ਉਹਦੀ ਜਿਹੜੀ ਹੈ ਸਰਕਾਰ ਵੱਲੋਂ ਫਰੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਹਸਪੀਟਲ ਬਣਾਇਆ ਗਿਆ, ਉੱਥੇ ਜਾ ਕੇ ਉਹਦਾ ਜਿਹੜਾ ਇਲਾਜ ਕਰਾਉਣ। ਜਿਹੜਾ ਕੋਈ ਬੰਦਾ ਨਸ਼ਾ ਵੇਚਦਾ, ਉਹਦੇ ਬਾਰੇ ਮੈਨੂੰ ਗੁਪਤ ਜਿਹੜੀ ਹੈ ਸੂਚਨਾ ਦਿੱਤੀ ਜਾਵੇ ਤਾਂ ਜੋ ਉਹਨਾਂ ਨੂੰ ਜਿਹੜੀ ਹੈ ਜਲਦ ਤੋਂ ਜਲਦੀ ਸਲਾ- ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।